ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਸ਼ੁਕਰ ਹੈ ਜੀ, welcome ਤੁਹਾਨੂੰ ਸੰਧੂ ਬਦਰਪੁਰੀਆ ਚ।
ਹਾਂਜੀ, ਠੀਕ ਹੈ, ਵਧੀਆ ਵਧੀਆ ਜੀ।
ਹੋਰ ਠੀਕ ਆ? ਰੂਟੀਨ ਦੇ ਵਿੱਚ ਚਾਰ ਪੰਜ ਪਸ਼ੂ ਆਉਂਦੇ ਰਹਿੰਦੇ ਆ?
ਹਾਂਜੀ ਹਾਂਜੀ ਭਾਜੀ।
ਓਕੇ ਜੀ, ਤੇ ਅੱਜ ਪੰਜਾਂ ਮਹੀਂ ਦੀ ਡਿਟੇਲ ਸਾਂਝੀ ਕਰਨੀ ਆ।
ਠੀਕ ਹੈ ਜੀ।
ਤੇ ਪਹਿਲਾਂ ਸਭ ਤੋਂ ਆਪਾਂ ਐਡਰੈਸ ਨੋਟ ਕਰੀਏ।
ਪਿੰਡ ਨਾਰਲੀ, ਜ਼ਿਲ੍ਹਾ ਤਰਨਤਾਰਨ,
ਪਿੰਡ। ਹਾਂਜੀ ਹਾਂਜੀ, ਤੇ ਤਹਿਸੀਲ ਪੱਟੀ ਆ ਜੀ।
ਤਹਿਸੀਲ ਪੱਟੀ।
ਮੋਬਾਈਲ ਨੰਬਰ ਬਾਈ ਜੀ?
ਹੈਗਾ ਆਪਣਾ 9872979924।
ਠੀਕ ਹੈ ਸੱਜਣੋ, ਬੰਦਾ ਦਿਲ ਖੁਸ਼ ਹੀ ਆ, ਪਹਿਲੀ ਵੀਡੀਓ ਆ ਤੇ ਕੋਈ ਗੱਲ ਨਹੀਂ, ਹੌਲੀ ਹੌਲੀ ਤੁਸੀਂ ਵੀ ਗਜਾ ਲਿਓ ਤੇ ਇਹ ਵੀ ਗਿੱਜੂਗਾ ਤੇ ਜਾਇਜ਼ ਕੀਮਤ ਕਰਾਵਾਂਗੇ। ਬਾਕੀ ਬੜਾ ਦਿਲ ਖੁਸ਼ ਆ, ਆ ਕੇ ਜਦੋਂ ਲਾਗੇ ਮਿਲੋਗੇ ਕਿ ਇਹਨੇ ਫਿਰ ਵੀ ਹੱਸਦੇ ਰਹਿਣਾ ਹੈ। ਠੀਕ ਹੈ ਜੀ, ਤੇ ਠੀਕ ਹੈ ਨਾ ਬਈ ਰਾਜ?
ਠੀਕ ਹੈ ਜੀ। ਹਾਂਜੀ ਹਾਂਜੀ ਭਾਜੀ।
ਹਾਂ, ਇਹ ਤੋਂ ਸ਼ੁਰੂਆਤ ਕਰੀਏ ਨੀਲੀ ਤੋਂ।
ਹਾਂਜੀ, ਸੂਈ ਆ ਜੀ।
ਸੂਈ ਬਾਈ ਜੀ?
ਉਹ ਬੱਚਾ ਲਈ ਮੈਂ ਬਾਲ ਲੱਗੇ।
ਮਗਰ ਬੱਚਾ ਲਿਆਓ। ਤੇ ਦੁੱਧ ਬਾਈ ਜੀ ਕਿੰਨਾ ਹੈ?
ਦੁੱਧ ਭਾਜੀ 9 ਹੋਊ, 8 ਦੀ ਆਪਣੀ ਗਰੰਟੀ ਹੈ।
ਤੋਰ ਦਿਓ ਮਾੜੀ ਜੀ। ਲਓ ਸੱਜਣੋ, ਸੂਏ ਦਾ ਅੰਦਾਜ਼ਾ ਲਾਇਓ ਤੇ ਦੁੱਧ 8 ਕਿਲੋ ਦੀ ਫੁੱਲ ਗਰੰਟੀ ਹੋਊਗੀ। ਠੀਕ ਹੈ ਜੀ।
ਇੱਥੇ ਬੰਦ ਕੋਈ ਕੁੰਡੇ ਦੇ ਲਿਆਣਗੇ।
ਕੱਟਾ ਆ ਗਿਆ ਮਗਰ, ਮੇਲ ਕਾਫ ਬੱਚਾ।
ਐ ਨੂੰ ਤੋਰ ਕੇ ਕਹਿਣ ਤੋਰ ਐ ਨੂੰ ਤੋਰ
ਹਾਂਜੀ, ਤੋਰ ਦੋ, ਤੋਰ ਦੋ। ਆ ਬੱਚਾ ਹੈ ਸੱਜਣੋ, ਤਾਜੀ ਸੂਈ ਆ।
ਇਹਦੇ ਬੰਦੇ ਕੁੰਡੇ ਨਾਲ ਬੰਦੇ ਉਰਲੇ ਬੰਨੇ ਉਰਲੇ ਨਾ।
ਇਹ ਤਾਂ ਭਾਈ ਫਿਰ ਕੱਚੇ ਦੁੱਧ ਵਾਲਾ ਹਿਸਾਬ, ਬੌਲੇ ਵਾਲਾ ਹਿਸਾਬ ਆ ਤੇ ਹਨਾ।
ਹਾਂਜੀ ਹਾਂਜੀ, ਅਜੇ ਬੋਲਾ ਹੀ ਆ ਹਿਸਾਬ ਨਾਲ, ਤੀਜਾ ਜਾਂ ਚੌਥਾ ਡੰਗ ਆ ਮੈਂ ਸੂਈ।
ਲਾਇਓ ਲਾਇਓ। ਠੀਕ ਆ ਬਾਈ ਜੀ। ਮੈਂ ਸੱਜਣੋ ਵਜਨ ਵੱਟੇ ਵਾਲੀ ਵੱਡੀ ਆ, ਛੋਟੀ ਨਹੀਂ ਆ। ਬਿੱਲੀ ਮਨ ਕੀ ਅੱਖ ਦੇ ਵਿੱਚ ਆ ਗਈ। ਲਓ ਜੀ, ਬੰਦ ਹੋ ਜੀ। ਤੇ ਬਾਈ ਜੀ ਰੇਟ?
ਰੇਟ ਸੰਧੂ ਸਾਹਿਬ ਇਹਦਾ ਭਾਵੇਂ ਕਰਾ ਲਓ 1.5, ਮੈਂ ਤੇ ਨਾਲ ਲੱਖ ਦੀ ਦੇ ਦਈਏ।
ਹਾਂ, ਜਾਇਜ਼ ਕਰਕੇ ਬਾਈ ਫਿਕਸ ਕਰ ਦੇ ਯਾਰ।
1,95,000 ਦੀ ਮੈਂ ਦੇਣੀ ਸਾਹਿਬ।
95 ਦੀ?
ਹਾਂਜੀ,
92 ਦੀ ਨਹੀਂ, 92 ਦੀ ਕਰ ਦਈਏ?
ਨਹੀਂ 95 ਦੀ ਸਹੀ ਆ।
ਠੀਕ, 90 ਦੀ ਕਰ ਦਈਏ? ਹਾਂ ਨਾ।
ਕਰ ਦੋ ਭਾਜੀ 90 ਦੀ ਕਰ ਦੋ, ਕਰ ਦੋ, ਕੋਈ ਨਹੀਂ।
ਵੇਖ ਲਾ। ਠੀਕ ਆ। ਲਓ ਸੱਜਣੋ, 90,000 ਦੀ ਹੋ ਜਾਊਗੀ, 95 ਮੁੱਲ ਕੀਤਾ। ਠੀਕ ਆ। ਤੇ ਆ ਗਈ ਦੂਜੇ ਨੰਬਰ ਤੇ ਦੂਜਾ ਸੂਆ ਝੋਟੀ ਤੇ ਪਹਿਲਾ ਪਣਾਉਣੀ ਆ।
ਪਹਿਲਾ ਸੂਆ ਝੋਟੀ ਦਾ, ਪਹਿਲਾ ਹੀ ਹੈ।
ਵਾਹ ਵਾਹ, ਬਹੁਤ ਸੋਹਣੀ ਝੋਟੀ, ਕੱਦ ਕੁੱਦ ਚੰਗਾ ਕਰ ਗਈ ਯਾਰ।
ਪਹਾੜੇ ਦੇ ਮਿਲਦੀ ਸੰਧੂ ਸਾਹਿਬ, ਬੱਚੇ ਤੇ ਨਹੀਂ ਝੋਟੀ ਆਉਂਦੀ।
ਅੱਛਾ, ਮੂੰਹ ਤੋਂ।
ਮੂੰਹੋਂ ਚਾਰ ਦੰਦ ਜੇ, ਮੂੰਹੋਂ ਚਾਰ ਦੰਦ ਜੇ, ਪਹਾੜਾ ਰਹਿੰਦੀ ਆ।
ਅੱਛਾ, ਵਾਹ ਵਾਹ ਵਾਹ। ਕੱਟਾ ਆ ਗਿਆ ਨਾ ਮਗਰ, ਤੋਰ ਦੇ।
ਕੱਟਾ ਮਗਰ।
ਤੇ ਦੁੱਧ 8 ਕਿਲੋ।
ਦੁੱਧ 8 ਕਿਲੋ ਦੀ ਗਰੰਟੀ ਹੋਊ ਆਪਣੀ।
ਲੇਵਾ ਘੱਟ ਵਾਲਾ ਲੈ ਆ।
ਚਾਹ ਬਣਾਈ ਦੋ ਗਲਾਸੀ।
ਲਓ ਜੀ,
ਆ ਜਾ, ਆ ਜਾ।
ਲਓ ਜੀ, ਵੇਖੋ ਸੱਜਣੋ, ਕੱਟ ਵਾਲੀ ਝੋਟੀ ਆ। ਤੇ ਰੇਟ ਬਾਈ ਜੀ ਕਿੰਨਾ ਪਾ ਦਈਏ?
ਰੇਟ ਬਾਈ ਜੀ ਇਹਦਾ ਭਾਵੇਂ ਕਰਾ ਲਓ 95, ਭਾਵੇਂ ਕਰਾ ਲਓ 90, 85,000 ਦੀ ਹਾਂ ਨਾ ਮੈਂ ਦੇਣੀ।
85 ਦੀ?
ਹਾਂਜੀ।
ਹਾਂ ਤੇ ਨਾ ਹੀ?
ਹਾਂਜੀ।
ਠੀਕ ਆ, ਮਿਲਦੀ ਦੋਵੇਂ ਟਾਈਮ?
ਦੋਵੇਂ ਟਾਈਮ ਪਹਾੜੇ ਦੇ, ਜਿਹੜਾ ਮਰਜ਼ੀ ਵੀਰ ਤਸੱਲੀ ਕਰੇ ਆਪਦੀ, ਦੋਵੇਂ ਟਾਈਮ ਚ।
ਹਾਂ, ਕੋਈ ਟੀਕਾ ਲਾਉਣ ਦੀ ਨਹੀਂ ਲੋੜ ਹੈ ਨਾ, ਕੋਈ ਕੁਛ ਨਹੀਂ ਆ।
ਹਾਂਜੀ ਹਾਂਜੀ।
ਤੇ ਚਾਟ ਪਾਓ, ਚੋ ਕੇ ਘਰ ਨੂੰ ਲੈ ਕੇ ਜਾਓ, ਹਨਾ। ਚੰਗਾ, ਠੀਕ ਹੈ।
ਆਹ।
ਤੇ ਅੱਗੇ ਆ ਗਈ ਤੀਜੇ ਨੰਬਰ ਤੇ ਨੀਲੀ ਰਾਵੀ ਦੇ ਵਿੱਚ ਆ ਗਈ ਸੱਜਣੋ, ਗਿਣ ਲਓ ਭਾਵੇਂ, ਗੱਭਣ ਮੈਂਹ ਆ ਗਈ। ਦਿਨ 5 ਚ ਲੈ ਜੇ, 4 ਲੈ ਜੇ ਸੂਣ ਚ, ਹਨਾ ਬਾਈ?
ਹਾਂਜੀ ਹਾਂਜੀ।
ਠੀਕ ਆ, ਉਹਨੂੰ ਕਰਦੇ ਮੇਰਾ ਬਾਈ। ਲਾਇਓ, ਘੁਮਾ ਲਿਓ। ਲਓ ਜੀ।
ਸ਼ਾਹ ਪਰਾਂ।
ਤੇ ਇਹਦੀ ਕੀਮਤ ਬਾਈ ਜੀ?
ਇਹਦੀ ਕੀਮਤ ਬਾਈ ਜੀ ਭਾਵੇਂ 95 ਕਰਾ ਲਓ, 90 ਦੀ ਹਾਂ ਨਾ ਕਰ ਦਈਏ।
ਹਾਂ, ਹੋਰ ਕਰ ਦਈਏ,
ਤੁਸੀਂ ਦੱਸ ਦਿਓ।
ਦੋ ਛੱਡ ਦਈਏ,
ਛੱਡ ਦੋ, ਚਲੋ ਜੋ ਤੁਸੀਂ ਆਂਦੇ ਉਹ ਕਰ। ਇਹ ਜੈਸ ਨੋ ਹੀ ਹੋਣੀ ਵੀਰ।
ਚਲੋ। ਅੱਛਾ, 88 ਦੀ ਕੋਈ ਨਹੀਂ ਕਰਦੇ।
ਹਾਂਜੀ। ਅਗਲੇ ਬੰਨੇ ਆ ਗਈ ਤੀਜਾ ਸੂਆ ਮੈਂ ਸ਼ਾਹ ਜੀ।
ਅੱਛਾ, ਚੌਥੇ ਨੰਬਰ ਵਾਲੀ।
ਹਾਂਜੀ, ਤੀਜੇ ਸੂਣਾ ਯਾਰ।
ਇਹ ਕੀ ਰਿਕਾਰਡ ਰਿਹਾ ਬਾਈ ਜੀ?
ਰਿਕਾਰਡ ਬਾਈ ਇਹਦਾ ਰਿਹਾ, ਇਹ ਪਹਿਲਾਂ ਆਪਾਂ 15-16 ਕਿਲੋ ਐ ਕਿ ਮੈਂ 20 ਕਿਲੋ ਤੋਂ ਪਾਰ ਦੁੱਧ ਦਊਗੀ ਸਾਂਭੀ ਚੰਗੀ ਘਰ ਦੀ ਮੈਂ।
ਘਰ ਦੀ ਮੈਂਹ ਨਾ। ਲਓ ਸੱਜਣੋ, ਵਪਾਰ ਲੈਣ ਦਾ ਕੀਤਾ ਇਹ ਮੈਂਹ ਘਰੇ ਚੋਈ ਆ, ਠੀਕ ਆ। ਪਿਛਲਾ ਸੂਆ ਵੀ ਚੋਈ ਘਰੇ ਤੇ ਐਰਕੀ ਤੀਜਾ ਸੂਆ ਸੂਣੀ ਆ।
ਹਾਂਜੀ
ਇਹ ਕੋਈ ਲਿਆਂਦੀ ਨਹੀਂ ਆ, ਘਰ ਦੀ ਮੈਂਹ ਆ। ਚੋਇਆ ਤੇ ਫਿਰ ਦੁੱਧ ਦੱਸਿਆ ਇਹ 17 ਕਿਲੋ, 16 17 ਕਿਲੋ ਚੋਇਆ ਦੂਜੇ ਸੂਏ।
ਹਾਂਜੀ ਹਾਂਜੀ। ਐਰ ਕੀ ਮੈਂ 20 ਨੂੰ ਹੱਥ ਮਾਰੂਗੀ।
ਚਲੋ ਸੱਜਣੋ, ਗਾੜੀ ਤੁਹਾਡੀ ਕਿਸਮਤ ਸੇਵਾ ਦਾ, 20 ਦੇ ਦੇ ਜਾਂ 18 ਦੇ ਦੇ, ਇਹ ਤੁਸੀਂ ਆਪਣਾ ਜਿਹੜਾ ਜੱਜਮੈਂਟ ਕਰਨੀ ਆ। ਤੇ ਰੇਟ ਬਾਈ ਜੀ ਇਹਦਾ?
ਰੇਟ ਬਾਈ ਜੀ ਭਾਵੇਂ ਦਾ 1.45, 40 ਦੀ ਜੈਸ ਨੂੰ ਕਰ ਦਈਏ, 35 ਦੀ ਕਰ ਦਈਏ,
ਨਹੀਂ, ਜਾਇਜ਼ ਕਰ ਦਈਏ, 30 ਦੀ ਹਾਂ ਨਾ ਹੀ ਕਰ ਦਈਏ, ਜਾਣ ਦਈਏ, ਵੇਚਣੀ ਵਿਚਾਉਣੀ ਹੁੰਦੀ ਆ।
ਧੱਕਾ ਹੋ ਜਾਣਾ ਜੀ। ਠੀਕ ਹੈ, ਠੀਕ ਹੈ ਜੀ।
ਲਾਇਓ।
ਹਾਂ,
ਲਓ ਸੱਜਣੋ, 1,30,000 ਦੀ ਇਹ ਮੈਂਹ ਮਿਲਣੀ ਜੇ। ਦੁੱਧ ਦਾ ਰਿਕਾਰਡ ਚੰਗਾ ਜੇ, ਬੇਨਤੀ ਆ ਤੁਹਾਨੂੰ, ਕਿਉਂਕਿ ਉਹਨਾਂ ਮਈਆਂ ਦਾ ਵੀ ਚੰਗਾ ਏ।
ਤਿਆਰ ਆ ਮੈਂ, ਭਾਵੇਂ ਅੱਜ ਸੂਪੇ ਭਾਵੇਂ ਸਵੇਰੇ ਸੂਪੇ।
ਵੀਡੀਓ ਪਹਿਲੀ ਆ ਤੇ ਥੋੜਾ ਜਿਹਾ ਚਲੋ ਜਿਵੇਂ ਕੈਮਰੇ ਮੂਹਰੇ ਘਾਬਰ ਜਾਂਦਾ ਬੰਦਾ, ਠੀਕ ਆ। ਲਓ ਜੀ,
ਅਗਲੇ ਬੰਨੇ ਪਹਿਲਣ ਵੈੜ ਆ ਜੀ।
ਤੇ ਆ ਆ ਗਈ ਪੰਜਵੇਂ ਨੰਬਰ ਤੇ। ਅੱਛਾ, ਇਹ ਕਿੰਨੇ ਚਿਰ ਦੀ ਗੱਭ ਹੋ ਗਈ ਆ?
ਇਹ ਵੀਰ 1.5 ਮਹੀਨਾ ਦੱਸਿਆ ਉਹਨਾਂ ਰਹਿੰਦਾ, ਆਪਾਂ ਦੱਸ ਕੇ ਦੇਣੀ ਆ।
ਅੱਛਾ, 1.5 ਮਹੀਨਾ ਬਾਕੀ ਰਹਿ ਗਿਆ ਸੂਣ ਦੇ ਵਿੱਚ।
ਰਹਿੰਦਾ ਸੂਣ। ਹਾਂਜੀ, ਪਹਿਲਣ ਆ ਵੈੜ।
ਕੱਚੀ ਆ ਸੱਜਣੋ, ਪਹਿਲਣ ਵੈੜ ਆ।
ਤੇ ਜਿਹੜਾ ਬੁੱਕ ਲਾਈ ਫਿਰਦੀ ਵਾਵਾ ਚੱਡੀ ਪੁੱਟੀ ਆ, ਇਹ ਡੇਢ ਜਾਂ ਦੋ ਦੇ ਵਿੱਚ ਵਿੱਚ ਸੂਪੂਗੀ।
ਹਾਂਜੀ।
ਹਨਾ? ਲਓ ਜੀ, ਬਾਕੀ ਕੋਈ ਵੀ ਭੈਣ ਭਰਾ ਖੜਦਾ ਹੈ, ਆਪਣੀ ਚੈੱਕ ਕਰਾ ਕੇ ਫਿਰ ਵੀ ਤਸੱਲੀ ਕਰਾ ਸਕਦਾ ਕਿੰਨਾ ਟਾਈਮ ਪ੍ਰੋਪਰ ਰਹਿ ਗਿਆ। ਇਹਦਾ ਰੇਟ?
ਹਾਂਜੀ ਹਾਂਜੀ। ਰੇਟ ਇਹਦਾ 25,000 ਸੰਧੂ ਸਾਹਿਬ।
ਤੇ 3000 ਛੋਟ ਕਰਕੇ 22 ਦੀ ਹਾਂ ਨਾ।
22 ਦੀ ਦੇ ਦਿਆਂਗੇ।
ਠੀਕ ਆ ਬਾਈ ਜੀ, ਬਾਈ ਬਾਈ ਕਰਦੇ।
ਹਾਂਜੀ।
ਲਓ ਸੱਜਣੋ, ਐਂਡ ਤੇ ਬਾਈ ਬਾਈ ਕਰਤਾ ਹੈ।
ਠੀਕ ਹੈ।
ਮੱਝਾਂ ਚੰਗੀਆਂ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।